ਦਾ ਸਭ ਤੋਂ ਪਹਿਲਾਂ ਤਾਂ ਜਮੂਹ ਹਰ ਸੰਗਤ ਨੂੰ ਅਤੇ ਬਾਹਰੋਂ ਆਈਆਂ ਜਿੰਨੀਆਂ ਵੀ ਸੰਤਾ ਨੇ ਬਹੁਤ-ਬਹੁਤ ਵਧਾਈ ਦਿੰਦਾ ਹੈ ਜਿਨ੍ਹਾਂ ਨੇ ਹਯੂਰ ਸ਼ੈਨ ਸ਼ਾ ਜੀ ਦੀ ਅਪਰਪਾਰ ਕਿਰਪਾ ਸਦਕਾ ਇਥੇ ਸਤ ਸੰਗਤ ਕਰਨ ਦਾ ਪ੍ਰਣ ਲਾ ਕੀਤਾ ਹਯੂਰ ਸ਼ੈਨ ਸ਼ਾ ਜੀ ਨੇ अनेका ਵਿਹਾਰ ਕੀਤੇ ਜਗ੍ਹਾ ਬਜਾ ਜਗ੍ਹਾ ਜਾ ਕੇ ਕਿੱਥੋਂ ਕਿਥੋਂ ਵਰਮੁਖਾਂ ਭਰਤਾ ਪਿਆਰਿਆਂ ਨੂੰ ਲਬ ਲਬ ਕੇ ਆਪਣਾ ਦਰਸ ਦਿੱਤਾ ਆਪਣਾ ਤਰਸ ਵੀ ਕੀਤਾ ਉਹ ਆਪਣੀ ਜਰਨੀ ਵੀ ਲਾਇਆ ਅੱਜ ਅਸੀਂ ਲਿਖਣਾ ਜ਼ਰੂਰ ਪੜਦੇ ਆ ਪਰ ਬੋਲਦੇ ਜਾ ਰਹੇ ਆ ਸੱਚੇ ਪਾਤਸ਼ਾਹ ਨੇ ਕੀ ਆ ਕਿ ਅਸੀਂ ਸਾਡੇ ਤੋਂ ਬਾਅਦ ਹਰ ਬਾਣੀ ਨੂੰ ਪੜਿਓ ਵਿਚਾਰਿਓ ਤੇ ਸਾਨੂੰ ਨਾ ਭੁੱਲਿਓ আর ਸੰਗ ਜੀਓ ਸਾਨੂੰ ਭੁੱਲਣਾ ਨਹੀਂ ਚਾਹੀਦਾ ਜੋ ਭੁੱਲ ਗਿਆ ਉਹ ਰਲ ਗਿਆ ਵੀਰ ਜੀ ਨੇ ਬੜਾ ਹੀ ਵਧੀਆ ਲੇਖ ਜੋਠਾਰਾ ਜੇਠ ਦਾ ਲਿਆ ਸੀਗਾ ਪ੍ਰੋਸ਼ਾਦਾ ਫਜੂਰ ਸ਼ੈਨਸ਼ਾ ਜੀ ਨੇ ਬੜੀਆਂ ਦਾਤਾਂ ਦੇਣੀਆਂ ਸੀ ਉਸ ਵੇਲੇ ਹਰ ਸੰਗਤ ਨੂੰ ਬੁਲਾ ਕੇ ਸਦਨੇ ਨਾਲੋਂ ਵੀ ਵੱਧ ਜਿਹੜੀ ਆ ਬੜਾਈ ਜਿਹੜੀ ਸੀ ਕਿਸ ਤਰ੍ਹਾਂ ਕਿਸ ਤਰ੍ਹਾਂ ਸਾਡੇ ਤੇ ਕਿਰਪਾ ਕੀਤੀਆਂ ਦਾ ਸਾਹਿਬ ਜੀ ਨਾ ਭਾਈ ਜੇਡ ਚੈਨ ਚੈ ਸਮਦੋ ਧਨਾਨ ਸਿੰਘ ਦੇ ਘਰ ਪਿੰਡ ਖੇਰੋਵਾਲ ਕੈਂਪ ਜੰਮੂ ਇਹ ਲੈਖ ਦਾ ਸਾਂਝੀ ਕਰੇਗਾ ਅਪਜੀ ਨੇ ਬੜੇ ਹੀ ਪਿਆਰ ਨਾਲ ਸਰਬੰਨ ਕਰਨਾ ਜੀਓ ਆਪਾਂ ਦੇਖਣਾ ਕਿ ਜੋਤ ਸਿੰਘ ਜੀ ਹਰ ਸੰਗਤ ਨੂੰ ਆਪਣਾ ਪਰਿਵਾਰ ਸਮਝਦੇ ਆ ਕਿ ਅਸੀਂ ਉਸ ਬਾਪ ਦੀ ਗੱਲ ਮੰਨ ਕੇ ਇਕਜੁੱਟ ਹੋ ਕੇ ਪਿਆਰ ਨਾਲ ਰਹਿੰਦੇ ਆ ਪਰਿਵਾਰ ਬਣ ਕੇ ਪ੍ਰਭ ਕਹੇ ਹਰ ਸੰਗਤ ਮੇਰਾ ਪਰਿਵਾਰ ਪਾਰ ਆਵਰ ਕਹਿਣ ਕੋਈ ਨਾ ਪਾਈਆ ਜਿਨਾਂ ਨੂੰ ਜੋਗ ਜੋਗ ਵਿਛੋੜਦਾ ਰਿਹਾ ਸੰਸਾਰ ਅੰਤਿ ਆਪਣੇ ਨਾਲ ਮਿਲਾਈਆ ਯੁਗਾਂ ਪਰਮਾਨੰਦ ਵਿਛੜਿਆ ਨੂੰ ਮੇਲਿਆ ਕੇ ਸੱਚ ਪ੍ਰੀਤੀ ਦੇ ਕੇ ਚਰਨ ਪਿਆਰ ਪਿਆਰ ਮੁਹੱਬਤ ਵਿੱਚੋਂ ਲਏ ਪ੍ਰਗਟਾਈਆ ਪੂਰਵ ਲੈਣਾ ਲੇਖਾ ਕਰਮ ਵਿਚਾਰ ਬੇਖ ਬਖਾਏ ਥਾਂ ਥਾਈਆਂ ਮਿਹਰਵਾਨ ਹੋ ਕੇ ਨਿੱਕੇ ਵੱਡੇ ਜੋਵਨਵੰਤੇ ਸਾਰੇ ਜਾਇ ਤਾਰ ਉਹਦੇ ਦਰ ਤੇ ਜੋ ਨਿਮਾਣਾ ਹੋ ਕੇ ਆ ਗਿਆ ਸਭ ਇੱਕੋ ਹੀ ਆ ਕੋਈ ਵੱਡਾ ਛੋਟਾ ਨਿੱਕੇ ਨਹੀਂ ਤਾਰ ਨਾ ਹਾਰ ਬੇਪਰਵਾਹੀਆ ਜਿ ਰਾਸੀ ਵਿੱਚ ਹੋਏ ਨਾ ਕੋਈ ਖੁਆਰੂ ਖਾਲਸ ਆਪਣਾ ਰੰਗ ਚੜਾਈਆ ਅੰਤਰ ਬਾਹਰ ਕਰੇ ਸੰਭਾਲੋ ਏਥੇ ਉਥੇ ਹੋਏ ਸਹਾਈਆ ਜਨ ਭਗਤ ਰਹੇ ਨਾ ਕੋਏ ਕੰਗਾਲ ਨਾਮ ਭੰਡਾਰਾ ਝੋਲੀ ਪਾਇਆ ਪਿਤਾ ਹੋ ਕੇ ਕਰੇ ਪ੍ਰਿਤਪਾਲ ਬਾਲ ਕੇ ਆਪਣੇ ਗੋਦ ਉਠਾਈਆ ਇੱਕ ਇੱਕ ਦਾ ਲੇਖਾ ਜਾਣੇ ਐਵਾਲ ਕੋਲ ਵਿੱਚ ਨਾ ਕੋਈ ਰਖਾਇਆ ਜੋਤੀ ਜੋ ਸਰੂਪ ਹਰੋ ਆਪ ਆਪਣੀ ਕਿਰਪਾ ਕਰ ਹਰ ਸੰਗਤ ਦੇਵੇ ਮਾਨ ਵਡਿਆਈਆ ਆਪਨੂੰ ਵੀ ਉਸ ਬਾਪ ਦਾ ਮਾਨ ਰੱਖਣਾ ਚਾਹੀਦਾ ਹੈ ਜੋ ਨਿਯਮ ਦਿੰਦੇ ਹੈ ਸਾਨੂੰ ਉਹਨਾਂ ਤੇ ਚੱਲਣਾ ਚਾਹੀਦਾ ਹੈ ਔਰ ਘਰ ਘਰ ਵਿੱਚ ਸਾਨੂੰ ਉਹ ਨਿਯਮ ਵੀ ਪੜ੍ਹਨੇ ਚਾਹੀਦੇ ਆਂ ਔਰ ਬਾਣੀ ਵੀ ਪੜ੍ਹਨੀ ਚਾਹੀਦੀ ਆਂ ਕਿਸੇ ਤੋਂ ਪੁੱਛਣ ਦੀ ਲੋੜ ਨਹੀਂ ਉਸ ਬਾਪ ਤੋਂ ਪੁੱਛੋ ਵੀ ਸੱਚੇ ਪਾਤਸ਼ਾਹ ਆ ਕੀ ਲਿਖਾਇਆ ਸਾਨੂੰ ਨਹੀਂ ਪਤਾ ਲੱਗਦਾ ਸੋਚੀ ਦੇ ਜਿਹੜੇ ਮੇਰੇ ਤੇਰੇ ਅੱਗੇ ਹੋਰ ਉਹ ਤਾਂ ਸਾਰੇ ਦੂਜੇ ਪਾਸੇ ਕਿਸੇ ਗੱਲ ਨੂੰ ਲੈ ਜਾਣਗੇ ਸ਼੍ਰੀ ਪਦਵਾਨ ਕਹੇ ਹਰ ਸੰਗਤ ਮੇਰੀ ਤਾਰ ਸਤ ਜੁਗ ਸੱਚ ਮਿਲੇ ਵਡਿਆਈਆ ਜਿਸ ਦਾ ਲੇਖਾ ਰਹੇ ਜੁਗ ਚਾਰ ਚਾਰ ਕੁੰਟ ਨਾ ਕੋਏ ਮਿਟਾਈਆ ਜੋ ਬਚੌਕੜੀ ਗਾਉਂਦੇ ਰਹਿਣ ਵਾਰ ਬਾਰਤਾ ਵਿੱਚ ਆਪਣਾ ਰਾਹ ਵਿਖਾਇਆ ਕਰਦੇ ਰਹਿਣ ਨਿਮਸ਼ਕਾਰ ਨਮੋ ਨਮੋ ਕਹਿ ਕੇ ਸੀਸ ਝੁਕਾਇਆ ਮਨਾਉਂਦੇ ਰਹਿਣ ਤਿਹਾਰ ਖੁਸ਼ੀਆਂ ਵਿੱਚੋਂ ਖੁਸ਼ੀਆਂ ਆਪ ਪ੍ਰਗਟਾਈਆ ਝੁਕਦੇ ਰਹਿਣ ਹਰ ਭਗਤ ਦਵਾਰ ਬੰਦੇ ਪੰਧ ਮੁਕਾਈਆ ਗਾਉਂਦੇ ਰੇ ਨਰੰਕਾਰ ਨਰੰਕਾਰ ਵਿਸ਼ਨੂੰ ਭਗਵਾਨ ਜੈਕਾਰ ਸੁਨਾਈਆ ਅੰਤ ਕਿਰੀ ਸ਼ਬਦ ਜੰਜੀਰੀ ਆਤਮ ਪਰਮਾਤਮਂ ਜਾਈ ਡਾਰ ਅੰਦਰ ਸਕੇ ਨਾ ਕੋਈ ਤੁੜਾਈਆ ਅਗੇ ਹੋਂ ਨਾਂ ਦੇ ਵੇਖਵਾਰ ਹਵਾਰੀ ਵਿੱਚ ਰਖੇ ਲੋਕਾਈਆ ઋਸ਼ੀਆਂ ਦਾ ਪੂਰਾ ਕੀਤਾ ਬਿਹਾਰ ਇਸ ਕਾਰਨ ਇੱਥੇ ਲਿਆ ਟਕਾਈਆ ਸੋ ਲੈਣਾ ਦੇਣਾ ਪੂਰਵ ਕਰਜ ਰਿਹਾ ਉਤਾਰੂ ਸੂਲਣਾ ਦੇਣਾ ਪੂਰਵ ਕਾਰਜ ਚੱਲਿਆ ਉਤਾਰੂ ਮਕਰੂਜ ਆਪ ਚੁਕਾਇਆ ਅਗੇ ਦੇਕੇ ਸੱਚ ਪਿਆਰ ਘਰਾਣੇ ਸਾਚੇ ਦੇਵਸਾਈਆ ਜੋਤੀ ਜੋ ਸਰੂਪ ਹਰ ਆਪ ਆਪਣੀ ਜੋਤ ਧਰ ਨੇਕ ਲੰਕਨ ਨਰੇਨ ਨਰ ਮਹਾਰਾਜੇ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਹਰ ਸੰਗਤ ਤੇਰਾ ਬਣਿਆ ਰਹੀ ਆਧਾਰ ਸਹਾਰਾ ਇੱਕ ਇੱਕ ਨਜ਼ਰੀ ਆਈਆ ਸਹਾਰਾ ਇੱਕ ਇੱਕ ਨਜ਼ਰੀ ਆਈਆ ਪਿਆਰੀ ਹਰ ਸੰਗਤ ਜੀਓ ਸਾਨੂੰ ਇੱਕ ਦਾ ਸਹਾਰਾ ਹੀ ਰੱਖਣਾ ਚਾਹੀਦਾ ਹੈ ਕਿਉਂਕਿ ਸਾਡੀ ਸਾਰਿਆਂ ਦੀ ਬਣਤ ਬਣਾਉਣਾ ਵਾਲਾ ਕੌਣ ਆ ਇੱਕ ਪਰਮਾਤਮਾ ਮੇਰ ਕੋ ਨਰੰਕਾਰ ਸੋ ਦਾਸ ਤੋਂ ਹਰ ਬਾਣੀ ਸਾਂਝੀ ਕਰਦੇ ਆ ਅਨੇਕਾਂ ਪ੍ਰਕਾਰ ਦੀਆਂ ਪੁੱਲਾਂ ਗਲਤੀਆਂ ਹੋ ਗਈਆਂ ਆਣਗੀਆਂ ਹਜੂਰ ਸ਼ੈਨ ਸ਼ਾ ਜੀ ਦੇ ਕੋਵਿਤਾ ਚਰਨਾ ਪਾਸੋਂ ਆਪ ਸਰਵਰ ਸੰਗ ਦੇ ਚਰਨਾ ਪਾਸੋਂ ਕੇਮਾ ਦੇ ਜਾਜਕਾਂ ਚਾਰੇ ਦਾ ਸਾਥ ਦੇਣਾ ਜੀਓ ਸੋ ਹੰ ਮਹਾਰਾਜੀ ਸੇ ਸਿੰਘ ਵਿਚ ਨੂੰ oh we want